Punjab Pro Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ Atul Sharma. ਉਹ ਕਹਿੰਦੇ ਕੁੱਬੇ ਨੂੰ ਵੱਜੀ ਲੱਤ ਤੇ ਕੁੱਬੇ ਦਾ ਕੁੱਬ ਸਿੱਧਾ ਹੋ ਗਿਆ। ਹੁਣ ਕੁਝ ਅਜਿਹਾ ਹੀ ਪੰਜਾਬ ਕਾਂਗਰਸ 'ਚ ਹੋ ਰਿਹਾ ਹੈ। Navjot ਕੌਰ ਸਿੱਧੂ ਵੱਲੋਂ ਜੋ ਪੰਜਾਬ ਕਾਂਗਰਸ 'ਚ ਭਾਂਬੜ ਮਚਾਇਆ ਗਿਆ, ਉਸ ਦਾ ਹੁਣ ਅਸਲ 'ਚ ਪੰਜਾਬ ਕਾਂਗਰਸ ਨੂੰ ਹੀ ਫਾਇਦਾ ਹੋਣ ਜਾ ਰਿਹਾ ਹੈ। ਇੱਕ ਨਜ਼ਰੀਆ ਤੇ ਇਹ ਹੈ ਕਿ ਜਦੋਂ ਇਹ ਵਿਵਾਦ ਛਿੜਿਆ ਪੰਜ ਸੌ ਕਰੋੜ ਵਾਲਾ, ਕਿ ਪੰਜਾਬ ਦੇ ਵਿੱਚ ਜੇ ਸੀਐਮ ਬਣਨਾ ਹੋਵੇ ਤਾਂ ਪੰਜ ਸੌ ਕਰੋੜ ਦਾ ਅਟੈਚੀ ਲਿਜਾਣਾ ਪੈਂਦਾ ਹੈ। ਇਹ ਇਲਜ਼ਾਮ ਡਾਕਟਰ Navjot ਕੌਰ ਸਿੱਧੂ ਵੱਲੋਂ ਲਗਾਏ ਗਏ ਸੀ। ਮਾਮਲਾ ਭਖਦਾ ਹੈ, ਹਾਈ ਕਮਾਨ ਤੱਕ ਪਹੁੰਚਦਾ ਹੈ, ਇਲਜ਼ਾਮ ਹਾਈ ਕਮਾਨ ਤੱਕ ਵੀ ਗਏ। Rahul Gandhi ਦੇ ਸੱਜੇ ਖੱਬੇ ਜੋ ਲੋਕ ਹੁੰਦੇ ਨੇ, ਜੋ ਉਸਦੇ ਪੀਏ ਨੇ, ਉਹ ਵੀ ਵਿਕਾਊ ਨੇ, ਉਹ ਵੀ ਪੈਸਾ ਲੈਂਦੇ ਨੇ, ਸਿੱਧੂ ਪਰਿਵਾਰ ਦੀ ਕੋਈ ਗੱਲ ਨਹੀਂ ਸੁਣਦਾ। ਜੋ ਸਾਰੇ ਇਲਜ਼ਾਮ ਲਗਾਏ, ਉਸਨੇ ਪੰਜਾਬ ਕਾਂਗਰਸ ਦੀ ਗੱਲ ਜਿਹੜੀ ਹੈ ਉਹ ਹਾਈ ਕਮਾਨ ਤੱਕ ਪਹੁੰਚਾਈ, ਮੱਲਿਕਾਰਜੁਨ ਖੜਗੇ ਤੱਕ ਪਹੁੰਚਾਈ, ਗਾਂਧੀ ਪਰਿਵਾਰ ਤੱਕ ਇਹ ਗੱਲ ਨੂੰ ਪਹੁੰਚਾਇਆ। ਗਾਂਧੀ ਪਰਿਵਾਰ ਅਤੇ ਕਾਂਗਰਸ ਹਾਈ ਕਮਾਨ ਐਕਟਿਵ ਹੋ ਗਿਆ। ਸਭ ਤੋਂ ਪਹਿਲਾਂ ਡਾਕਟਰ Navjot ਕੌਰ ਸਿੱਧੂ ਨੂੰ ਕਾਂਗਰਸ ਚੋਂ ਸਸਪੈਂਡ ਕੀਤਾ ਗਿਆ, ਬਾਹਰ ਕੀਤਾ ਗਿਆ। Navjot Singh Sidhu ਕਾਂਗਰਸ 'ਚ ਹੈ ਪਰ ਨਾ ਹੋਣ ਦੇ ਬਰਾਬਰ ਨੇ। ਪਿਛਲੇ ਦੋ ਤਿੰਨ ਸਾਲਾਂ ਤੋਂ ਪੰਜਾਬ ਦੇ ਵਿੱਚ ਕੋਈ ਵੀ ਹਰਕਤ ਹੋ ਰਹੀ ਹੈ, ਚਾਹੇ ਸਿਆਸੀ ਤੌਰ ਤੇ ਹੋਵੇ ਜਾਂ ਕਿਸੇ ਤਰੀਕੇ ਤੋਂ, Navjot Singh Sidhu ਉਹ 'ਚ ਨਦਾਰਤ ਰਹਿੰਦੇ ਨੇ। ਹੁਣ ਗੱਲ ਸੀ ਕਿ ਕੁੱਬੇ ਦਾ ਲੱਤ ਲੱਕ ਸਿੱਧਾ ਕਿੱਦਾਂ ਹੋਇਆ। ਜਦੋਂ ਨਵਜੋਤ ਕੌਰ ਸਿੱਧੂ ਨੇ ਪੰਜਾਬ ਦੀ ਲੀਡਰਸ਼ਿਪ ਤੇ ਇਲਜ਼ਾਮ ਲਗਾਏ ਤਾਂ ਹਾਈ ਕਮਾਨ ਦੇ ਕੰਨ ਖੜੇ ਹੋ ਗਏ। ਉਸ ਤੋਂ ਬਾਅਦ ਹੁਣ ਪੰਜਾਬ ਕਾਂਗਰਸ ਨੂੰ ਲੈ ਕੇ ਕਾਂਗਰਸ ਹਾਈ ਕਮਾਨ ਪੂਰੀ ਐਕਟਿਵ ਹੈ। ਹਾਲਾਂਕਿ ਪੰਜਾਬ ਕਾਂਗਰਸ ਇਹ ਇਲਜ਼ਾਮ ਲਗਾਉਂਦੀ ਰਹੀ ਹੈ, ਜਾਂ ਅਸੀਂ ਵੀ ਸਿੱਧੇ ਤੌਰ ਤੇ ਦੇਖਦੇ ਰਹੇ ਹਾਂ ਕਿ ਪੰਜਾਬ ਨੂੰ ਲੈ ਕੇ ਕਾਂਗਰਸ ਹਾਈ ਕਮਾਨ, ਬਲਕਿ ਮੈਂ ਤਾਂ ਇਹ ਕਹਿੰਦਾ ਕਿ ਆਮ ਆਦਮੀ ਪਾਰਟੀ ਨੂੰ ਛੱਡ ਕੇ ਬਾਕੀ ਜਿੰਨੀ ਸਿਆਸੀ ਪਾਰਟੀਆਂ ਉਹ ਪੰਜਾਬ ਵਰਗੇ ਸੂਬੇ ਵੱਲ ਜ਼ਿਆਦਾ ਧਿਆਨ ਨਹੀਂ ਦਿੰਦੀਆਂ, ਕਿਉਂਕਿ ਇਹਦਾ ਕਾਰਨ ਇਹ ਹੈ ਕਿ ਲੋਕ ਸਭਾ ਦੀਆਂ ਸੀਟਾਂ ਜਿਹੜੀਆਂ ਕਿ ਬਹੁਤ ਘੱਟ ਨੇ। ਹਾਂ, ਵਿਧਾਨ ਸਭਾ 'ਚ ਸਾਡੇ ਕੋਲ ਇੱਕ ਸੌ ਸਤਾਰਾਂ ਸੀਟਾਂ ਨੇ, ਪਰ ਹੁਣ ਕਾਂਗਰਸ ਹਾਈ ਕਮਾਨ ਦਾ ਜਿਹੜਾ ਧਿਆਨ ਹੈ ਉਹ ਪੰਜਾਬ ਵੱਲ ਚਲਾ ਗਿਆ ਹੈ, ਕਿਉਂਕਿ ਉਹਨਾਂ ਨੇ ਦੇਖਿਆ ਕਿ ਜਿਸ ਤਰੀਕੇ ਨਾਲ ਹਰਿਆਣੇ ਵਿੱਚ ਆਉਂਦੀ ਹੀ ਜਿੱਤ ਉਸ ਦੇ ਹੱਥੋਂ ਖੁੱਸ ਗਈ, ਉਸੇ ਤਰੀਕੇ ਨਾਲ ਪੰਜਾਬ ਦਾ ਇਹ ਹਾਲ ਨਾ ਹੋਵੇ। ਹੁਣ ਵੱਡੀ ਗੱਲ ਇਹ ਹੈ ਕਿ ਖੁਦ Rahul Gandhi ਨੇ ਪੰਜਾਬ ਦੀ ਕਮਾਨ ਸਾਂਭ ਲਈ ਹੈ। ਸੂਤਰ ਇਹ ਦੱਸਦੇ ਨੇ ਕਿ ਇਸ ਸਾਰੇ ਵਿਵਾਦ ਤੋਂ ਬਾਅਦ, ਕਿਉਂਕਿ Rahul Gandhi ਦੇ ਕਰੀਬੀਆਂ ਦਾ ਨਾਮ ਵੀ ਵਿੱਚ ਆਇਆ ਔਰ ਇਹ ਗੱਲ ਆਈ ਕਿ ਕਿਸ ਤਰੀਕੇ ਨਾਲ ਪੈਸੇ ਦਿੱਤੇ ਜਾਂਦੇ, Rahul Gandhi ਖੁਦ ਗੁੱਸੇ 'ਚ ਨੇ। ਮੱਲਿਕਾਰਜੁਨ ਖੜਗੇ ਨੇ ਇਸ ਦਾ ਜਿਹੜਾ ਕਿ ਸੰਦਰਭ 'ਚ ਲਿੱਤਾ ਹੈ ਕਿ ਇਹ ਗੱਲ ਜਿਹੜੀ ਹੈ ਉਹ ਕਿਸ ਤਰੀਕੇ ਨਾਲ ਬਾਹਰ ਆਈ। ਹਾਲਾਂਕਿ ਗੱਲਾਂ ਬਹੁਤ ਸਾਰੀਆਂ ਬਾਹਰ ਆਈਆਂ। ਇਹ ਵੀ ਕਿਹਾ ਗਿਆ ਕਿ ਉਸ ਤੋਂ ਬਾਅਦ, ਵਿਵਾਦ ਤੋਂ ਬਾਅਦ Navjot Singh Sidhu ਆਏ, ਉਹਨਾਂ ਨੇ ਹਾਈ ਕਮਾਨ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ। Navjot ਕੌਰ ਸਿੱਧੂ ਨੇ ਪਹਿਲੇ ਕਿਹਾ ਸੀ ਕਿ ਸਤਾਰਾਂ, ਅਠਾਰਾਂ, ਉੱਨੀ ਨੂੰ ਅਸੀਂ ਟਾਈਮ ਲੈਣ ਦੀ ਕੋਸ਼ਿਸ਼ ਕੀਤੀ ਸੀ। ਫਿਰ ਫਿਰ ਇਹ ਗੱਲ ਬਾਹਰ ਆਈ ਕਿ Navjot Singh Sidhu ਹਾਈ ਕਮਾਨ ਤੋਂ ਸਮਾਂ ਲੈਣ ਦੇ ਵਿੱਚ ਕਾਮਯਾਬ ਹੋ ਗਏ ਨੇ। ਉੱਨੀ ਤਰੀਕ ਨੂੰ ਉਹਨਾਂ ਨੂੰ ਹਾਈ ਕਮਾਨ ਵੱਲੋਂ ਬੁਲਾਇਆ ਗਿਆ। ਪਰ ਹੁਣ ਇਹ ਸਾਰੀ ਗੱਲਾਂ ਦਾ ਸੱਚ ਜਿਹੜਾ ਹੌਲੀ ਹੌਲੀ ਬਾਹਰ ਆ ਰਿਹਾ। ਕੱਲ੍ਹ ਸਿੱਧੂ ਪਰਿਵਾਰ ਦੀ ਜਿਹੜੇ ਸਮਰਥਕ ਸੀ, ਜਿਹੜੇ ਨੇਤਾ ਸੀ, ਉਹ ਕਹਿ ਰਹੇ ਸੀ ਕਿ ਇੱਦਾਂ ਦੀ ਕੋਈ ਵੀ ਬਿਆਨ ਆ ਫਿਲਹਾਲ ਜਾਰੀ ਨਾ ਕੀਤਾ ਜਾਵੇ ਕਿ ਸਿੱਧੂ ਪਰਿਵਾਰ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ। ਤੁਸੀਂ ਦੇਖੋਗੇ ਕਿ ਜਿਸ ਤਰੀਕੇ ਨਾਲ ਨਵਜੋਤ ਸਿੰਘ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਪੋਸਟ ਪਾਉਂਦੇ ਨੇ, ਆਪਣੀ ਫੋਟੋ ਪਾਉਂਦੇ ਨੇ, ਇਸੇ ਤਰੀਕੇ ਦੀ ਉਹ ਫੇਰ ਫੋਟੋ ਪਾ ਕੇ ਦੱਸ ਦੇਣਗੇ ਕਿ ਗਾਂਧੀ ਪਰਿਵਾਰ ਨਾਲ, Priyanka Gandhi ਵਾਡਰਾ ਨਾਲ, Rahul Gandhi ਨਾਲ ਤੇ ਮੈਡਮ ਸੋਨੀਆ ਗਾਂਧੀ ਨਾਲ ਉਹਨਾਂ ਦੀ ਕਿਸ ਤਰੀਕੇ ਦੀ ਨੇੜਤਾ ਹੈ। ਪਰ ਅੱਜ ਜੋ ਬਿਆਨ ਜਾਰੀ ਹੁੰਦਾ ਹੈ Navjot ਕੌਰ ਸਿੱਧੂ ਵੱਲੋਂ, ਇਸ ਗੱਲ ਤੋਂ ਇਨਕਾਰ ਕਰ ਦਿੰਦੀ ਹੈ ਕਿ ਉਹਨਾਂ ਵੱਲੋਂ ਕੋਈ ਟਾਈਮ ਮੰਗਿਆ ਨਹੀਂ ਗਿਆ ਸੀ। ਸੋ ਦੋਨੋਂ ਚੀਜ਼ਾਂ ਜਿਹੜੀਆਂ ਪੈਰਲਲ ਨੇ ਉਹ ਸਾਬਤ ਹੋ ਜਾਂਦੀਆਂ ਨੇ। ਹੁਣ ਗੱਲ ਤੇ ਇਹ ਰਹੀ ਸਿੱਧੂ ਪਰਿਵਾਰ ਦੀ, ਪਰ ਫਿਰ ਵਾਪਸ ਆਉਂਦੇ ਹਾਂ ਕਿ ਕੁੱਬੇ ਦਾ ਲੱਕ ਸਿੱਧਾ ਕਿੱਦਾਂ ਹੋਇਆ। ਹੁਣ ਕਾਂਗਰਸ ਹਾਈ ਕਮਾਨ ਦੀ ਨਜ਼ਰ ਹੈ ਜਿਹੜੀ ਪੂਰੀ ਪੰਜਾਬ ਤੇ ਹੈ, ਪੂਰੇ ਪੰਜਾਬ ਤੇ ਫੋਕਸ ਕੀਤਾ ਜਾ ਰਿਹਾ। ਹੁਣ ਪੰਜਾਬ ਦੀ ਲੀਡਰ ਤੇ ਲੀਡਰਸ਼ਿਪ ਤੇ ਸਿਰਫ ਗੱਲ ਸਿੱਟੀ ਨਹੀਂ ਜਾ ਰਹੀ। ਸੁਣੇ ਇਹ ਨਹੀਂ ਕਿ ਜੋ ਪੰਜਾਬ ਦੇ ਇੰਚਾਰਜ ਹੋਣਗੇ ਉਹ ਹੀ ਦੇਖਣਗੇ ਕਿ ਕੀ ਹੋਇਆ, ਕਿਉਂਕਿ ਜੇ ਪੰਜਾਬ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਜਿਹੜੇ ਵੀ ਇੰਚਾਰਜ ਲਗਾਏ ਗਏ ਉਹ ਕੋਈ ਖਾਸ ਕੰਮ ਨਹੀਂ ਕਰ ਪਾਏ। ਆਸ਼ਾ ਕੁਮਾਰੀ ਤੋਂ ਲੈ ਕੇ ਹਰੀਸ਼ ਚੌਧਰੀ ਤੱਕ ਜਾਂ ਜਿੰਨੇ ਵੀ ਹਰੀਸ਼ ਰਾਵਤ ਤੱਕ ਵੀ ਰਹੇ ਨੇ, ਇੰਨਾ ਖਾਸ ਜਿਹੜਾ ਉਹ ਰੋਲ ਹੁਣ ਨਿਭਾ ਨਹੀਂ ਪਾਏ ਸੀ। ਹੁਣ ਚਰਚਾਵਾਂ ਇਹ ਆ ਰਹੀਆਂ ਕਿ Punjab Congress 'ਚ ਬਹੁਤ ਵੱਡਾ ਫੇਰ ਬਦਲ ਹੋਣ ਜਾ ਰਿਹਾ ਹੈ, ਚਾਹੇ ਉਹ Punjab Congress ਪ੍ਰਧਾਨ ਦੀ ਕੁਰਸੀ ਹੋਵੇ ਜਾਂ ਐਲਓਪੀ ਨੇਤਾ ਦੀ ਕੁਰਸੀ ਹੋਵੇ, ਕਿਉਂਕਿ ਹਰ ਤਰ੍ਹਾਂ ਦੀ ਡਿਮਾਂਡ ਹੈ ਜਿਹੜੀ ਤਾਲਮੇਲ ਬਿਠਾਉਣ ਦੀ ਹਾਈ ਕਮਾਨ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ, ਕਿਉਂਕਿ ਜਿਸ ਤਰੀਕੇ ਨਾਲ Navjot Singh Sidhu ਕਾਂਗਰਸ ਆਏ ਸੀ ਤੇ ਆਪਣੇ ਆਪ ਨੂੰ ਉਹ ਮੁੱਖ ਮੰਤਰੀ ਦਾ ਕੈਂਡੀਡੇਟ ਪ੍ਰੈਜ਼ੈਂਟ ਕਰ ਰਹੇ ਸੀ, ਹਾਲਾਂਕਿ ਆਪ ਮੁਹਾਰੇ ਹੀ ਕਰ ਰਹੇ ਸੀ, ਪਰ ਕਾਂਗਰਸ ਹਾਈ ਕਮਾਨ ਇੱਦਾਂ ਦਾ ਨਹੀਂ ਕਰਦੀ, Charanjit Singh Channi ਨੂੰ ਅੱਗੇ ਕਰਦੀ ਹੈ, ਦਲਿਤ ਔਰ ਪਗੜੀਧਾਰੀ ਨੇਤਾ ਦੇ ਤੌਰ ਤੇ ਉਹਨਾਂ ਨੂੰ ਪ੍ਰੈਜ਼ੈਂਟ ਕੀਤਾ ਜਾ ਰਿਹਾ ਕੀਤਾ ਗਿਆ। ਉਸ ਤੋਂ ਬਾਅਦ ਹੀ Navjot Singh Sidhu ਨਾਰਾਜ਼ ਹੁੰਦੇ ਨੇ। ਸੋ ਹੁਣ ਉੱਦਾਂ ਦੀਆਂ ਹੀ ਜਿਹੜੀਆਂ ਚੇਂਜਸ ਨੇ ਉਹ ਪੰਜਾਬ 'ਚ ਹੋਣ ਜਾ ਰਹੀਆਂ ਨੇ। ਹੁਣ ਉਹਦੇ ਪੈਰਲਲ ਹੀ ਕਿਸ ਤਰੀਕੇ ਨਾਲ Captain Amarinder Singh ਦਾ ਬਿਆਨ ਆਉਣਾ ਔਰ ਇਹ ਦੱਸਣਾ ਕਿ ਭਾਜਪਾ 'ਚ ਉਹਨਾਂ ਦੀ ਕੋਈ ਪੁੱਛਗਿੱਛ ਨਹੀਂ ਹੈ, ਗਾਂਧੀ ਪਰਿਵਾਰ ਦੀ ਤਾਰੀਫ ਕਰਨਾ, ਗਾਂਧੀ ਪਰਿਵਾਰ ਦੇ ਨਾਲ ਨਾਲ ਕਾਂਗਰਸ ਦੇ ਪੂਰੇ ਸਿਸਟਮ ਦੀ ਤਾਰੀਫ ਕਰਨਾ, ਮਤਲਬ ਉਹੀ ਗਲਤੀ ਜਿਹੜੀ Navjot ਕੌਰ ਸਿੱਧੂ ਨੇ ਕੀਤੀ ਉਹਦੇ ਬਿਲਕੁਲ ਹੀ ਉਲਟ Captain Amarinder Singh ਨੇ ਇਸ ਤਰੀਕੇ ਨਾਲ ਆਪਣੀ ਗੱਲ ਰੱਖੀ ਕਿ ਗਾਂਧੀ ਪਰਿਵਾਰ ਨੂੰ ਵੀ ਖੁਸ਼ ਕੀਤਾ, ਕਾਂਗਰਸ ਦੇ ਸਿਸਟਮ ਨੂੰ ਵੀ ਖੁਸ਼ ਕੀਤਾ ਅਤੇ ਮੱਲਿਕਾ ਅਰਜੁਨ ਖੜਗੇ ਨੂੰ ਵੀ ਖੁਸ਼ ਕੀਤਾ। ਕੈਪਟਨ ਦਾ ਹਾਲੇ ਸਿਰਫ ਬਿਆਨ ਆਂਦਾ ਹੀ ਹੈ ਤਾਂ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਉਹਦੇ ਪੱਖ 'ਚ ਬੋਲ ਪੈਂਦੇ ਨੇ। Sukhjinder Randhawa ਬਾਰੇ ਤੁਸੀਂ ਇਹ ਨਾ ਭੁੱਲੋ ਕਿ ਜਦੋਂ Captain Amarinder Singh ਦੇ ਖਿਲਾਫ ਪੰਜਾਬ 'ਚ ਬਗਾਵਤ ਸੀ ਤਾਂ ਇਹਨਾਂ ਸਾਰਿਆਂ ਵੱਲੋਂ Navjot Singh Sidhu ਨੂੰ ਅੱਗੇ ਰੱਖ ਕੇ ਤੇ ਗੱਡੀਆਂ ਭਰ ਭਰ ਕੇ ਇਹ ਦਿੱਲੀ ਜਾਂਦੇ ਰਹੇ ਨੇ ਤੇ ਦੱਸਦੇ ਰਹੇ ਨੇ ਕਿ ਕਿਸ ਤਰੀਕੇ ਨਾਲ Captain Amarinder Singh ਵੱਲੋਂ ਪੰਜਾਬ ਜਿਹੜਾ ਸਿਸਟਮ ਹੈ ਉਹ ਖਰਾਬ ਰਿਹਾ। ਹੁਣ ਉਸੇ ਤਰੀਕੇ ਨਾਲ ਹੀ Sukhjinder Randhawa ਵੱਲੋਂ ਇਹ ਬੋਲ ਜਿਹੜੇ ਕਿ ਬਦਲੇ ਗਏ। ਉਹਨਾਂ ਨੇ ਕਿਹਾ ਕਿ Captain Amarinder Singh ਦਾ ਸਿਸਟਮ ਹੈ ਜਿਹੜਾ ਬਹੁਤ ਵਧੀਆ ਸੀ। ਹਾਲਾਂਕਿ ਕੈਪਟਨ ਨੇ ਵੀ ਜੋ ਆਪਣੀ ਇੱਕ ਇੰਟਰਵਿਊ ਦਿੱਤੀ ਸੀ ਉਹਦੇ ਵਿੱਚ ਵੀ ਉਹਨਾਂ ਨੇਤਾਵਾਂ ਦੇ ਬਹੁਤਾ ਖਿਲਾਫ ਜਿਹੜੇ ਹੈ ਉਹ ਨਹੀਂ ਬੋਲੇ ਸੀ, ਕਹਿੰਦੇ ਸਾਰੇ ਠੀਕ ਹੈ ਮੇਰੇ ਉਹ ਦੋਸਤ ਰਹੇ ਨੇ। ਇਸੇ ਤਰੀਕੇ ਨਾਲ ਐਮਪੀ ਗੁਰਜੀਤ ਔਜਲਾ ਨੇ ਵੀ ਹੈ ਜਿਹੜਾ Captain Amarinder Singh ਦੇ ਹੱਕ 'ਚ ਬਿਆਨ ਦਿੱਤਾ।
ਕੱਲ੍ਹ ਦਿਲ ਖਤਮ ਹੁੰਦੇ ਹੀ ਮਹਾਰਾਣੀ ਪਰਨੀਤ ਕੌਰ ਦਾ ਬਿਆਨ ਵੀ ਸਾਹਮਣੇ ਆ ਜਾਂਦਾ ਹੈ। ਉਹਨਾਂ ਕਿਹਾ ਕਿ ਜਦੋਂ ਕੈਪਟਨ ਸਾਹਿਬ ਨੇ ਭਾਜਪਾ ਜੁਆਇਨ ਕੀਤੀ ਸੀ ਤਾਂ ਪੂਰੇ ਪਰਿਵਾਰ 'ਚ ਬਹਿ ਕੇ ਇੱਕ ਆਮ ਸਹਿਮਤੀ ਹੋਈ ਸੀ ਤੇ ਹੁਣ ਵੀ ਉਹ ਪਰਿਵਾਰ ਦਾ ਜਿਹੜਾ ਸਟੈਂਡ ਹੈ ਕਾਇਮ ਹੈ, ਯਾਨੀ ਕਿ ਉਹ ਕਾਂਗਰਸ ਛੱਡ ਕਾਂਗਰਸ ਦੇ ਵਿੱਚ ਨਹੀਂ ਜਾ ਰਹੇ, ਉਹ ਭਾਜਪਾ ਨਹੀਂ ਛੱਡ ਰਹੇ। ਚਲੋ ਇਹ ਮਹਾਰਾਣੀ ਪਰਨੀਤ ਕੌਰ ਦਾ ਇੱਕ ਅਲੱਗ ਹੈ, ਪਰ ਇਹ ਸਾਰੀਆਂ ਚੀਜ਼ਾਂ ਜਦੋਂ ਕੋਈ ਬੰਦਾ ਪਾਰਟੀ ਛੱਡ ਕੇ ਜਾਂਦਾ ਹੈ ਜਾਂ ਜਿਸ ਬੰਦੇ ਨੂੰ ਇੱਕ ਵੱਡੀ ਕੁਰਸੀ ਤੋਂ ਲਾਹਿਆ ਜਾਂਦਾ ਹੈ, ਉਸ ਤੋਂ ਬਾਅਦ ਸਾਰੇ ਲੀਡਰ ਜਿਹੜੇ ਉਹਦੇ ਖਿਲਾਫ ਹੁੰਦੇ ਨੇ, ਯਕਾਯਕ ਜਦੋਂ ਉਹਦੇ ਸਮਰਥਨ 'ਚ ਬੋਲਣ ਲੱਗ ਪੈਂਦੇ ਨੇ, ਤਾਂ ਇਸ ਦਾ ਮਤਲਬ ਹੈ ਕਿ ਜ਼ਰੂਰ ਕੁਝ ਰਿੱਝ ਪੱਕ ਰਿਹਾ ਹੈ ਕਾਂਗਰਸ ਹਾਈਕਮਾਨ ਦੇ ਵਿੱਚ, ਜ਼ਰੂਰ ਕੁਝ ਰਿੱਝ ਪੱਕ ਰਿਹਾ ਹੈ। ਸਾਡੇ ਸੂਤਰ ਦੱਸਦੇ ਨੇ, ਦਿੱਲੀ ਦੇ ਸੂਤਰ ਦੱਸ ਰਹੇ ਨੇ, ਕਾਂਗਰਸ ਪਾਰਟੀ ਦੇ ਸੂਤਰ ਦੱਸ ਰਹੇ ਨੇ ਕਿ Rahul Gandhi ਪੰਜਾਬ ਦੇ ਵਿੱਚ ਬਹੁਤ ਵੱਡਾ ਫੇਰ ਬਦਲ ਕਰਨ ਜਾ ਰਹੇ ਹਨ, ਨਾਵਾਂ ਦੀ ਉਲਟਫੇਰ ਹੋਏਗੀ। ਜੋ ਐਲਓਪੀ ਹੈ, ਜੋ Punjab Congress ਦਾ ਪ੍ਰਧਾਨ ਹੈ, ਕੋਈ ਦਲਿਤ ਨੇਤਾ ਹੈ, ਕੋਈ ਮਹਿਲਾ ਨੇਤਾ ਹੈ ਜਾਂ ਕੋਈ ਜੱਟ ਸਿੱਖ ਨੇਤਾ ਹੈ, ਹਰ ਤਰੀਕੇ ਦਾ ਸਮੰਜਸ ਹੈ ਜਿਹੜਾ ਕਿ ਉਹ ਬਿਠਾਉਣ ਦੀ, ਤਾਲਮੇਲ ਬਿਠਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਏਗੀ। ਇੱਕ ਗੱਲ ਕਲੀਅਰ ਹੋ ਗਈ ਹੈ ਕਿ ਸਿੱਧੂ ਪਰਿਵਾਰ ਨਾਲ ਫਿਲਹਾਲ ਕਾਂਗਰਸ ਹਾਈਕਮਾਨ ਦਾ ਕੋਈ ਰਾਬਤਾ ਨਹੀਂ ਹੈ, ਕੋਈ ਉਹਨਾਂ ਨੂੰ ਬੁਲਾਇਆ ਨਹੀਂ ਗਿਆ, ਫਿਲਹਾਲ ਉਹਨਾਂ ਦੀ ਕੋਈ ਪ੍ਰਾਪਤੀ ਜਿਹੜੀ ਉਹਨਾਂ ਦੀ ਕੋਈ ਵਾਪਸੀ ਸੰਭਵ ਨਹੀਂ ਹੈ। ਹਾਲਾਂਕਿ ਸੂਤਰ ਇਹ ਦੱਸਦੇ ਨੇ ਕਿ ਇਸ ਦੌਰਾਨ ਇਹ ਵੀ ਕਿਹਾ ਗਿਆ ਹੈ ਕਿ ਕਿਉਂ ਨਾ Navjot Singh Sidhu ਆਪ ਹੀ ਆਪ ਮੁਹਾਰੇ ਹੀ ਉਹ ਪਾਰਟੀ ਤੋਂ ਅਸਤੀਫਾ ਦੇ ਕੇ ਪਿੱਛੇ ਹੋ ਜਾਣ, ਕਿਉਂਕਿ ਪਿਛਲੇ ਚੁਣਾਵਾਂ 'ਚ ਨਾ ਤਾਂ ਉਹਨਾਂ ਨੇ ਕੋਈ ਐਕਟੀਵਿਟੀ ਦਿਖਾਈ, ਨਾ ਹੀ ਕਿਸੇ, ਕਿਉਂਕਿ ਉਹ ਸੈਲੈਬ੍ਰਿਟੀ ਦੇ ਕੋਟੇ 'ਚ ਆਉਂਦੇ ਹਨ, ਨਾ ਹੀ ਕਿਤੇ ਉਹਨਾਂ ਨੇ ਪ੍ਰਚਾਰ ਕੀਤਾ ਕਾਂਗਰਸ ਪਾਰਟੀ ਦਾ। ਸੋ ਫਿਲਹਾਲ ਇਹ ਹੈ, ਇਹਨਾਂ ਸਾਰੀਆਂ ਘਟਨਾਵਾਂ ਦੇ ਵਿੱਚ ਜਦੋਂ ਕਿ ਇਹਨਾਂ ਨੇਤਾਵਾਂ ਨੂੰ Raja Warring, Sukhjinder Randhawa, Charanjit Singh Channi, Raja Warring ਜਦੋਂ ਇਹ ਪਿੱਛੇ ਹੁੰਦੇ ਨੇ, ਇਹ ਗੱਲ ਵਿਵਾਦ 'ਚ ਆਉਂਦੀ ਹੈ, Navjot ਕੌਰ ਸਿੱਧੂ ਇਹਨਾਂ ਤੇ ਇਲਜ਼ਾਮ ਲਗਾਉਂਦੀ ਹੈ, ਤਾਂ ਸਡਨਲੀ Captain Amarinder Singh ਅੱਗੇ ਆਉਂਦੇ ਨੇ, Sukhjinder Randhawa ਉਹਨਾਂ ਦੀ ਤਾਰੀਫ ਕਰਦੇ ਨੇ, ਗੁਰਜੀਤ ਔਜਲਾ ਉਹਨਾਂ ਦੀ ਤਾਰੀਫ ਕਰਦੇ ਨੇ, ਤਾਂ ਇਹਦਾ ਤੀਜਾ ਚੈਪਟਰ ਵੀ ਖੁੱਲ ਜਾਂਦਾ ਹੈ। Shamsher Singh Dullo, ਜੀ ਹਾਂ, Punjab Congress ਦੇ ਸਾਬਕਾ ਪ੍ਰਧਾਨ ਰਹੇ Shamsher Singh Dullo, ਉਹ ਅਚਾਨਕ ਜਿਹੜੇ ਨੇ ਉਹ ਵੀ ਚਰਚਾ 'ਚ ਆਉਣ ਲੱਗ ਪਏ ਨੇ। ਉਹਨਾਂ ਵੱਲੋਂ ਵੀ ਲਗਾਤਾਰ ਇੰਟਰਵਿਊ ਜਿਹੜੀ ਹੈ ਕਿ ਦਿੱਤਾ ਜਾ ਰਹੀਆਂ, ਉਹਨਾਂ ਵੱਲੋਂ ਵੀ Raja Warring ਦੇ ਖਿਲਾਫ ਮੋਰਚਾ ਖੋਲ੍ਹਿਆ ਗਿਆ। ਉਹਨਾਂ ਦਾ ਕਹਿਣਾ ਕਿ ਅਸੀਂ ਤਾਂ ਗਰਾਊਂਡ ਲੈਵਲ ਤੇ ਸਿਆਸਤ ਕੀਤੀ ਸੀ, ਇਹ ਯੂਥ ਕਾਂਗਰਸ ਤੋਂ ਆ ਕੇ ਵੱਡੇ ਅਹੁਦੇ ਕਿੱਦਾਂ ਲੈ ਲਏ। ਹਾਲਾਂਕਿ Captain Amarinder Singh ਦੇ ਖਿਲਾਫ ਵੀ ਉਹਨਾਂ ਦਾ ਕੋਈ ਸੌਫਟ ਕਾਰਨਰ ਨਹੀਂ ਹੈ। ਅਸੀਂ ਇੱਥੇ Shamsher Singh Dullo ਦੀ ਗੱਲ ਕਿਉਂ ਕਰ ਰਹੇ ਹਾਂ? ਕਿਉਂਕਿ ਜੋ ਦਿੱਲੀ ਤੋਂ ਖਬਰਾਂ ਆ ਰਹੀਆਂ ਉਹ ਇਹ ਹੈ ਕਿ ਜਿਸ ਤਰੀਕੇ ਨਾਲ Rahul Gandhi ਸਖਤ ਹੋਏ ਨੇ ਕਿ ਉਹ ਪੰਜਾਬ ਦੇ ਵਿੱਚ ਇੱਕ ਕਮੇਟੀ ਬਣਾਉਣ ਜਾ ਰਹੇ ਨੇ। ਉਹ ਕਮੇਟੀ ਪੁਰਾਣੇ ਲੀਡਰਾਂ ਦੀ, ਸੀਨੀਅਰ ਲੀਡਰਾਂ ਦੀ, ਜਿਨ੍ਹਾਂ ਨੇ ਕਾਂਗਰਸ 'ਚ ਸਾਰੀ ਉਮਰ ਗੁਜ਼ਾਰੀ ਹੈ। ਉਹ ਦੇਖਣਗੇ ਕਿ ਪੰਜਾਬ 'ਚ ਅਸਲ 'ਚ ਜ਼ਮੀਨੀ ਪੱਧਰ ਤੇ ਕਿਹੜਾ ਬੰਦਾ ਕੰਮ ਕਰ ਰਿਹਾ ਹੈ, ਅਹੁਦੇ ਦਾ ਲਾਲਚ ਕਿਸ ਨੂੰ ਨਹੀਂ ਹੈ, ਅਤੇ ਪੰਜਾਬ 'ਚ ਜਿਹੜੀਆਂ ਅਹੁਦੇਦਾਰੀਆਂ ਦੇਣੀਆਂ ਹੈ ਉਸ ਨੂੰ ਵੀ ਕਿਸ ਤਰੀਕੇ ਨਾਲ ਜਾਤੀਗਤ ਸਮੀਕਰਨ ਨਾਲ, ਵੋਟਾਂ ਦੇ ਸਮੀਕਰਨ ਨਾਲ, ਲੀਡਰਸ਼ਿਪ ਦੇ ਸਮੀਕਰਨ ਨਾਲ ਕਿਸ ਤਰੀਕੇ ਨਾਲ ਬਿਠਾਇਆ ਜਾਏ। ਸੋ ਹੁਣ ਇਹ ਗੱਲ ਜਿਹੜੀ ਹੈ ਉਹ ਪੱਕੀ ਹੈ ਕਿ Punjab Congress ਦੇ ਵਿੱਚ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਜਿਹੜਾ ਉਹ ਫੇਰ ਬਦਲ ਉਹ ਹੋਣ ਜਾ ਰਿਹਾ ਹੈ। Captain Amarinder Singh ਕਾਂਗਰਸ 'ਚ ਵਾਪਸੀ ਕਰਦੇ ਹਨ ਕਿ ਨਹੀਂ ਕਰਦੇ ਹਨ, ਕਿਸੇ ਵੀ ਸੰਭਾਵਨਾ ਨੂੰ ਜਿਹੜਾ ਕਿ ਰੂਲ ਆਊਟ ਨਹੀਂ ਕੀਤਾ ਜਾ ਸਕਦਾ, ਦਰਕਿਨਾਰ ਨਹੀਂ ਕੀਤਾ ਜਾ ਸਕਦਾ। Rahul Gandhi ਨੇ ਇੱਕ ਵਾਰ ਫਿਰ ਸਾਰੇ ਲੀਡਰਾਂ ਨੂੰ ਸੱਦ ਲਿਆ। ਹੋ ਸਕਦਾ ਹੈ ਤੁਹਾਨੂੰ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਫੇਰਬਦਲ ਦੇਖਣ ਨੂੰ ਮਿਲੇ, ਜਿੱਥੇ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਸੱਤਾ ਤੇ ਕਾਬਜ਼ ਹੋਣ ਨੂੰ ਫਿਰਦੀ ਹੈ, ਫਿਰ ਚਾਹੇ ਉਹ ਅਕਾਲੀ ਦਲ ਦੇ ਨਾਲ ਆਪਣੇ ਅਲਾਇੰਸ ਦੀ ਗੱਲ ਕਰਨ ਦੀ ਗੱਲ ਕਰ ਰਹੀ ਹੈ, ਉਹ ਫਿੱਟ ਬੈਠਦਾ ਜਾਂ ਨਹੀਂ ਬੈਠਦਾ, ਉਹ ਹੁੰਦਾ ਕਿ ਨਹੀਂ ਹੁੰਦਾ, ਇਹ ਬਾਅਦ ਦੀ ਗੱਲ ਹੈ। ਤਾਂ ਦੂਜੇ ਪਾਸੇ ਜਿਹੜੀ ਸੱਤਾਧਾਰੀ ਆਮ ਆਦਮੀ ਪਾਰਟੀ ਹੈ, ਉਹ ਰਿਪੀਟ ਹੋਣ ਨੂੰ ਬੈਠੀ ਹੈ, ਉਹ ਆਪਣੇ ਕੰਮ ਅੱਗੇ ਤੱਕ ਲੈ ਕੇ ਆ ਰਹੀ ਹੈ। ਉਸ ਦਾ ਕਹਿਣਾ ਹੈ ਕਿ ਜਿਸ ਤਰੀਕੇ ਨਾਲ ਅਕਾਲੀ ਦਲ ਅਤੇ ਕਾਂਗਰਸ ਨੂੰ, ਰਵਾਇਤੀ ਪਾਰਟੀਆਂ ਨੂੰ ਲੋਕਾਂ ਨੇ ਦਰਕਿਨਾਰ ਕੀਤਾ, ਸਾਨੂੰ ਇੱਕ ਬਹੁਤ ਵੱਡਾ ਮੈਂਡੇਟ ਦਿੱਤਾ ਸੀ, ਅਗਲੀ ਵਾਰ ਫਿਰ ਉਸ ਤਰੀਕੇ ਨਾਲ ਪ੍ਰਚਾਰ ਕਰਾਂਗੇ। ਪਰ ਕਾਂਗਰਸ ਜਿਹੜੀ ਹੈ ਉਹ ਇਸ ਵਾਰ ਪੰਜਾਬ ਦੀ ਸੱਤਾ 'ਚ ਫੇਰ ਬਦਲ ਕਰਨ ਜਾ ਰਹੀ ਹੈ। ਸੂਤਰ ਦੱਸਦੇ ਹਨ ਕਿ ਕਾਂਗਰਸ ਪਾਰਟੀ ਆਉਣ ਵਾਲੇ ਟਾਈਮ 'ਚ ਇੰਨਾ ਵੱਡਾ ਧਮਾਕਾ ਕਰਨ ਜਾ ਰਹੀ ਹੈ, ਜਿਸ ਵਿੱਚ ਬਾਕੀ ਜਿੰਨੀ ਸਿਆਸੀ ਪਾਰਟੀਆਂ ਪੰਜਾਬ ਸੱਤਾ ਦਾ ਖਾਬ ਦੇਖ ਰਹੀਆਂ, ਉਹਨਾਂ ਨੂੰ ਇੱਕ ਬਹੁਤ ਵੱਡਾ ਝਟਕਾ ਜਿਹੜਾ ਕਿ ਉਹ ਲੱਗਣ ਜਾ ਰਿਹਾ।